ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ 'ਚ ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ, drug cartel across the international border, Pakistan ਵੱਲੋਂ ਡਰੋਨ ਦੇ ਰਾਹੀਂ ਡ੍ਰੌਪਿੰਗ ਕਰਕੇ ਇੰਡੀਅਨ ਟੈਰੀਟਰੀ ਦੇ ਵਿੱਚ, ਉੱਥੋਂ ਪਿਕਅਪ ਕਰਕੇ ਅੱਗੇ ਡਿਸਟ੍ਰੀਬਿਊਸ਼ਨ ਕਰ ਰਹੇ ਸੀਗੇ। 7 ਕਿਲੋ ਤੇ 630 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਡੇਰਾ ਬਾਬਾ ਨਾਨਕ ਸੈਕਟਰ ਜਿਹੜਾ, ਉਹਦੇ 'ਚ ਡ੍ਰੌਪਿੰਗ ਹੋਈ ਹੈ, ਜੋ ਪ੍ਰੀਲਿਮਿਨਰੀ ਪੁੱਛਗਿੱਛ ਸਾਡੇ ਕੋਲ ਗੱਲ ਸਾਹਮਣੇ ਆਈ ਹੈ। ਜਿਹੜੇ ਦੋ ਮੁਲਜ਼ਮ ਨੇ, ਸਾਹਿਬਪ੍ਰੀਤ ਏਲੀਅਸ ਸਾਹਿਬ, ਇਹ ਫਤਿਹਗੜ੍ਹ ਚੂੜੀਆਂ ਬਟਾਲੇ ਦਾ ਰਹਿਣ ਵਾਲਾ। ਪਹਿਲਾਂ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਸਨੈਚਿੰਗ ਵਗੈਰਾ ਦਾ ਘਣੀਏ ਕੇ ਬਾਂਗਰ ਪੁਲਿਸ ਸਟੇਸ਼ਨ ਦੇ ਵਿੱਚ। 19 ਸਾਲ ਦਾ ਹੈਗਾ ਅਤੇ ਅਨਇੰਪਲੋਇਡ ਹੈ। ਗਗਨਦੀਪ ਗਗਨ ਹੈ, ਇਹ ਕੋਟ ਖਾਲਸਾ ਦਾ ਰਹਿਣ ਵਾਲਾ, ਇਹ ਲੋਨ ਏਜੰਟ ਹੈ, ਇਹ 26 ਸਾਲ ਦਾ। ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਜਾਂ ਆਰਮਜ਼ ਐਕਟ ਦੀ ਮਿਸਯੂਜ਼ ਕਰਨਾ, ਉਹਦਾ ਪਰਚਾ ਦਰਜ ਹੈ ਥਾਣਾ ਇਸਲਾਮਾਬਾਦ 'ਚ। ਬੇਸਿਕਲੀ ਇਹ ਦੋ ਬੰਦੇ ਇਨ ਟੱਚ ਹੈ ਕਰਨਦੀਪ ਨਾਲ। ਕਰਨਦੀਪ ਉਹ ਦੁਬਈ ਬੇਸਡ, ਜੋ ਸਾਨੂੰ ਇੰਡੀਕੇਸ਼ਨ ਆਈ ਹੈ, ਇੱਕ ਫੋਰਨ ਬੇਸਡ ਹੈਂਡਲਰ ਨੂੰ ਕਹਿ ਸਕਦੇ, ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਹੀ ਸਾਹਿਬਪ੍ਰੀਤ ਨਾਲ ਇਨ ਟੱਚ ਸੀ। ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ, ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ, ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ। ਜਿਹੜੀ ਇਹ ਕਨਸਾਈਨਮੈਂਟ ਇਹ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਦੇ ਕਹੇ ਤੇ ਸਾਹਿਬਪ੍ਰੀਤ ਚੁੱਕ ਕੇ ਲਿਆਇਆ। ਇਹ ਦੋਨੇ ਬੰਦੇ ਜਿਹੜੇ ਆ, ਇਹ ਅਸੀਂ ਗ੍ਰਿਫਤਾਰ ਕੀਤੇ ਆ। ਕਰਨਦੀਪ ਉਹੀ ਹੈ ਜਿਹੜਾ 40 ਕਿਲੋ ਪਿੱਛੇ ਰਾਜਾ ਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹੈਰੋਇਨ, ਉਹਦੇ ਵਿੱਚ ਵੀ ਇਹ ਸ਼ਾਮਲ ਆ। ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਆ ਉਸ ਕੇਸ ਦੇ ਵਿੱਚ। ਸੋ ਬਾਹਰ ਬੈਠਾ ਇਹ ਬੰਦਾ ਇਸ ਜਿਹੜਾ ਡਰੱਗ ਟ੍ਰੇਡ ਨੂੰ ਚਲਾ ਰਿਹਾ। ਸੋ ਮੈਂ ਇਹਦੇ ਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦਾ, ਜਿਹਦੀ ਰਹਿਨੁਮਾਈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਹੇ ਹੈ, ਏਡੀਸੀਪੀ ਸਿਟੀ 2 ਸ੍ਰੀ ਵਨੇਲਾ ਜੀ, ਏਸੀਪੀ ਵੈਸਟ ਸ਼ਿਵਦਰਸ਼ਨ ਜੀ ਔਰ ਇੰਸਪੈਕਟਰ ਲਵਪ੍ਰੀਤ ਤੇ ਇਹਦੀ ਟੀਮ ਨੇ, ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ। ਸੋ ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾੜੇ ਐਲੀਮੈਂਟਸ ਨੇ, ਆਪਾਂ ਨੂੰ ਇਹ ਬਾਰ-ਬਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ ਇਹ ਚੇਂਜ ਕਰਦੇ, ਜਿਵੇਂ ਸੈਕਟਰ ਡੇਰਾ ਬਾਬਾ ਨਾਨਕ ਆ ਗਿਆ, ਜਿੱਧਰ ਸਖਤੀ ਉਹਨਾਂ ਨੂੰ ਲੱਗਦਾ ਜ਼ਿਆਦਾ ਹੋ ਗਈ, ਦੂਜੀ ਸਾਈਡ ਸ਼ਿਫਟ ਕਰ ਰਹੇ ਆ। ਤੇ ਨੌਜਵਾਨ ਜਿਹੜੇ ਭੋਲੇ ਭਾਲੇ ਆ, ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਏਜ ਦੇ ਬੱਚੇ ਹੀ ਇਹਦੇ 'ਚ ਸ਼ਾਮਲ ਆਪਾਂ ਨੂੰ ਦਿਖ ਰਹੇ ਨੇ। ਸੋ ਬਾਹਰ ਇਹ ਮੈਂ ਦੁਬਾਰਾ ਅਪੀਲ ਕਰੂੰਗਾ, ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ, ਕਿ ਅਸੀਂ ਉਹਨਾਂ ਦੇ ਮਾਂ-ਬਾਪ ਨੂੰ, ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜਿਹੀ ਲਾਲਚ ਤੋਂ ਬਚੋ। ਬਾਹਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ, ਆਪ ਉਹਨਾਂ ਦਾ ਕੁਛ ਨਹੀਂ ਜਾਂਦਾ। ਜੇਲ੍ਹ 'ਚ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ, ਪੁਲਿਸ ਐਕਸ਼ਨ ਇਨਫੋਰਸਮੈਂਟ ਤੁਹਾਡੇ ਖਿਲਾਫ ਹੁੰਦੀ ਹੈ। ਸੋ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਨੇਕ ਕੰਮ ਕਰੋ, ਤਾਂ ਹੀ ਉਹਨਾਂ 'ਚ ਹੀ ਬਰਕਤ ਹੈਗੀ ਹੈ ਸਰ।
ਸਰ, ਡਰੱਗ ਮਨੀ ਕਿੰਨੀ ਹੈ ਜੀ?
ਡਰੱਗ ਮਨੀ 21,800 ਹੀ ਹੈ ਜੇ। ਇਹ ਤਾਂ ਵੱਡੀ ਕਨਸਾਈਨਮੈਂਟ ਹੈ 7.630 kg। ਤੋਂ ਮੈਨੂੰ ਲੱਗਦਾ ਕਿ ਅੱਗੇ ਵੇਚ ਕੇ ਇਹਨਾਂ ਕੋਲ ਹੋਰ ਵੀ ਆਉਣੀ ਸੀ। ਉਹ ਹਵਾਲੇ ਵਾਲਾ ਜਿਹੜਾ ਕੰਮ ਹੈ, ਉਹ ਵੀ ਅਸੀਂ ਜਿਹੜਾ ਕਰਨਦੀਪ ਦਾ, ਸਾਹਿਬਪ੍ਰੀਤ ਦੇ ਅਕਾਊਂਟਸ, ਇਹਦੇ ਆਧਾਰ ਕਾਰਡ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵਰਕ ਕਰ ਰਹੇ।
ਸਰ, ਇਹ ਕਿੰਨਾ ਕੁ ਡਰੋਪਿੰਗ ਕਰਾ ਚੁੱਕਾ ਹੈ? ਚਾਲੂ ਹੈ, ਪਹਿਲੇ ਵੀ ਕਰਾਈ ਹੋਈ ਸੀ।
ਦੇਖੋ, 2023 ਚ ਇਹਦੇ ਤੇ ਮੁਕੱਦਮਾ ਦਰਜ ਹੋਇਆ ਸਨੈਚਿੰਗ ਦਾ, ਉਸ ਤੋਂ ਬਾਅਦ ਵੀ ਅਨਇੰਪਲੋਇਡ ਤੁਰਿਆ ਫਿਰਦਾ ਹੈ ਤੇ ਬਾਹਰ ਕਿਉਂਕਿ ਜੇਲ੍ਹਾਂ 'ਚੋਂ ਵੀ ਆਮ ਬਣ ਜਾਂਦੇ ਆ। ਔਰ ਮਤਲਬ ਜੋ ਮੈਨੂੰ ਸਮਝ ਆਈ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ, ਸਾਨੂੰ ਲੱਗਿਆ, ਇੰਡੀਕੇਟ ਕੀਤਾ ਇਸ ਗੱਲ ਨੇ ਕਿ ਤਕਰੀਬਨ 3-4 ਮਹੀਨੇ ਤੋਂ ਐਕਟਿਵ ਸੀਗਾ ਔਰ ਵੱਖ-ਵੱਖ ਸੈਕਟਰਾਂ ਤੇ, ਕਿਉਂਕਿ ਆਪ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ, ਉਸ ਏਰੀਏ ਦਾ ਵਾਕਫ ਹੈ, ਉੱਥੇ ਡਰੋਪਿੰਗ ਕਰਾਈ, ਉਹਨੂੰ ਲੋਕੇਸ਼ਨ ਭੇਜੀ ਉਹਨੇ ਔਰ ਵਰਚੁਅਲ ਨੰਬਰ ਤੇ ਤੇ ਇਹ ਜਾ ਕੇ ਪਿਕਅਪ ਕਰਕੇ ਤੇ ਲੈ ਆਏ।